ਮੁਰਦਾਬਾਦ, ਮੁਰਦਾਬਾਦ। ਉਹ ਕਿਸਾਨਾਂ ਨੂੰ ਮਾਲਕੀ ਹੱਕ ਦਿੱਤਾ ਜਾਵੇ ਤੇ ਮਜ਼ਦੂਰਾਂ ਨੂੰ ਮਾਲਕੀ ਹੱਕ ਦਿੱਤਾ ਜਾਵੇ। ਜਿੰਨੇ ਵੀ ਜਿਹੜਾ ਮੁਆਵਜ਼ਾ ਪਿੰਡ ਬੁਰਜ ਮਾਰ ਤੇ ਉਸ ਤਰਜ਼ ਦੇ ਉੱਤੇ ਇਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ ਤੇ ਨਾਲ ਮਾਲਕੀ ਹੱਕ ਦਿੱਤਾ ਜਾਵੇ। ਇਸ ਦੇ
ਮੁਰਦਾਬਾਦ, ਮੁਰਦਾਬਾਦ। ਆ ਡੋਗਰਾ ਜਾ ਰਿਹਾ। ਮੁਰਦਾਬਾਦ, ਮੁਰਦਾਬਾਦ। ਆ ਡੋਗਰਾ ਜਾ ਰਿਹਾ। ਮੁਰਦਾਬਾਦ, ਮੁਰਦਾਬਾਦ। ਧਿਆਨ ਚੰਦ ਡੋਗਰਾ ਜਾ ਰਿਹਾ। ਮੁਰਦਾਬਾਦ, ਮੁਰਦਾਬਾਦ। ਅੱਗ 'ਚ ਸਿਰ ਫਸਾ ਰਿਹਾ। ਮੁਰਦਾਬਾਦ, ਮੁਰਦਾਬਾਦ।
ਆਹ ਵੋਟਾਂ ਦੇ ਸਮੇਂ ਤੇ ਇਹਨਾਂ ਤੋਂ ਸਵਾਲ
ਇੱਥੇ ਲਿਆ ਜੀ, ਇੱਥੇ ਲਿਆ ਸ਼ਿਵਮ, ਇੱਧਰ ਤੇ ਨੇੜੇ ਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਜਿਹੜਾ ਅਬੋਹਰ ਦੇ ਵਿੱਚ, ਜਿਹੜਾ ਰਾਣੇ ਸੋਢੀ ਦਾ ਪ੍ਰੋਗਰਾਮ ਆ, ਜਿਹੜਾ ਸੁਨੀਲ ਜੀ ਜਾਖੜ ਕਰਵਾ ਰਹੇ ਆ, ਤੇ ਉਹਦੇ ਵਾਸਤੇ ਵਿਰੋਧ ਕਰ ਰਹੇ ਆ। ਜਿੱਥੇ ਜਾਖੜ ਸਾਹਿਬ ਕਹਿੰਦਾ ਸੀਗਾ, ਜਾਖੜ ਸਾਹਿਬ ਕਹਿੰਦੇ ਸੀ ਵੀ ਅਸੀਂ ਕਿਹੜੀਆਂ ਫਸਲਾਂ ਤੇ MSP ਚਾਹੀਦੀ, ਅਸੀਂ ਦਵਾ ਦਿੰਦੇ ਹਾਂ ਚਾਰ ਫਸਲਾਂ ਤੇ। ਅਸੀਂ ਅੱਜ ਸਵਾਲ ਪੁੱਛਣ ਆਏ ਆਂ ਜਾਖੜ ਸਾਹਿਬ ਤੋਂ ਕਿ ਜਿਹੜੇ ਸਾਡੇ ਇੱਥੇ ਕਿੰਨੂ ਰੁਲ ਗਏ ਨੇ, ਜਿਹੜਾ ਸਾਡਾ ਇੱਥੇ ਸਰ੍ਹੋਂ ਰੁਲਦੀ ਰਹੀ ਆ, ਜਿਹੜੇ ਸਾਡੇ ਜੌਂ ਰੁਲਦੇ ਰਹੇ ਨੇ, ਜਿਹੜੀ ਮੱਕੀ ਰੁਲਦੀ ਰਹੀ, ਕਿ ਜਾਖੜ ਸਾਹਿਬ ਤੁਹਾਨੂੰ ਉਹ ਜੌਂ, ਸਰ੍ਹੋਂ, ਮੱਕੀ, ਨਰਮਾ, ਉਹਨਾਂ ਦੀ MSP ਕਿੱਥੇ ਦਵਾਈ ਤੁਹਾਨੂੰ? ਉਹ ਨਹੀਂ ਤੁਹਾਨੂੰ ਦਿਸੀ। ਤੇ ਅੱਜ ਅਸੀਂ ਤੁਹਾਨੂੰ ਸਵਾਲ ਪੁੱਛਣ ਆਏ ਹਾਂ। ਅੱਜ ਜੇ ਤੁਸੀਂ ਇਸ ਏਰੀਆ ਦੀ ਨੁਮਾਇੰਦਗੀ ਕਰਦੇ ਤੇ ਛਾਤੀ ਠੋਕ ਕੇ ਸਾਡੇ ਨਾਲ ਸਵਾਲ ਜਵਾਬ ਕਰੋ, ਤੁਹਾਨੂੰ ਅਸੀਂ ਪੁੱਛੀਏ। ਜਦੋਂ ਅਸੀਂ ਦਿੱਲੀ ਜਾ ਰਹੇ ਸੀ, ਸਾਨੂੰ ਤੁਸੀਂ ਸਿੱਧੀਆਂ ਗੋਲੀਆਂ ਮਾਰੀਆਂ, RSS ਦੇ ਗੁੰਡਿਆਂ ਨਾਲ ਰਲ ਕੇ ਗੋਲੀਆਂ ਮਾਰੀਆਂ, ਸਾਨੂੰ ਤੁਸੀਂ ਰਸਤੇ 'ਚ ਰੋਕਿਆ, ਤੇ ਅੱਜ ਤੁਸੀਂ ਕਿਹੜੇ ਮੂੰਹ ਨਾਲ ਸਾਡੇ ਤੋਂ ਪੰਜਾਬ ਵਿੱਚ ਵੋਟਾਂ ਮੰਗਣ ਆਏ ਜੇ? ਤੁਸੀਂ ਅੱਜ ਜੇ ਤੁਸੀਂ ਇੰਨਾ ਹੀ ਪੰਜਾਬ ਦੇ ਹਿਤੈਸ਼ੀ ਹੋ ਤੇ ਅੱਜ ਸਾਡੇ ਨਾਲ ਆਹਮੋ ਸਾਹਮਣੇ ਸਵਾਲ ਜਵਾਬ ਕਰਕੇ ਦੱਸੋ। ਬਾਕੀ ਅੱਗੇ ਨਿਰਮਲ ਸਿੰਘ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵੀਰੋ ਅਬੋਹਰ ਆਪਣੇ ਰਾਣਾ ਸੋਢੀ ਦਾ ਪ੍ਰੋਗਰਾਮ ਸੀ, ਜਿਹੜਾ ਇਹਨਾਂ ਨੇ Bjp ਨੇ ਕੈਂਡੀਡੇਟ ਦਿੱਤਾ।
ਮੁਰਦਾਬਾਦ, ਮੁਰਦਾਬਾਦ।
ਉਹ ਪੱਗਾਂ ਦੇ ਸਿਰ ਫਸਾਉਣ ਵਾਲਾ ਮੁਰਦਾਬਾਦ। ਪੱਗਾਂ ਸਿਰ ਫਸਾਉਣ ਵਾਲਾ ਮੁਰਦਾਬਾਦ। ਚੋਰਾਂ ਦਾ ਟੋਲਾ ਮੁਰਦਾਬਾਦ।
ਡੋਗਰੇ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ!
ਡੋਗਰੇ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਭਰੀਆਂ ਜ਼ਮੀਨਾਂ ਵਾਲੇ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਕਿਸਾਨਾਂ ਦੇ ਦੁਸ਼ਮਣ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਕਿਸਾਨਾਂ ਦੇ ਦੁਸ਼ਮਣ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਡੋਗਰੇ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਆ ਡੋਗਰੇ, ਡੋਗਰੇ, ਡੋਗਰੇ।
ਇਹਨਾਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਖਤਮ ਕੀਤਾ ਸੀ।
ਹਾਂ ਹਾਂ, ਇਹ ਗੱਲ, ਇਹ ਗੱਲ ਕਰੋ ਯਾਰ,
ਵਾਟਰ ਕੂਲਰ ਉੱਥੇ ਰੱਖਣਾ ਸਾਹਮਣੇ।
ਮੈਂ ਜਦੋਂ ਆਪਣੀ ਗ੍ਰੈਜੂਏਸ਼ਨ ਤੋਂ ਬਾਅਦ ਯੂਨੀਵਰਸਿਟੀ ਗਈ ਨਾ, ਤਾਂ
ਇੱਧਰ ਕਰਾ ਗੱਲ।
ਕਰਦਾ ਹੀ ਗੱਲ।
ਜਿੱਦਾਂ ਪਹਿਲਾਂ ਗੱਲ ਕਰ ਰਹੇ ਸੀ, ਚਲੋ ਨਾਅਰੇਬਾਜ਼ੀ ਕਰਨ ਲੱਗ ਗਏ। ਆਹੀ ਕਹਿਣਾ ਚਾਹੁੰਦੇ ਆ ਵੀ Bjp ਦਾ ਜਿਹੜਾ ਵਿਰੋਧ ਆ, ਉਹ ਹਰ ਪਿੰਡ ਪਿੰਡ, ਹਰ ਸ਼ਹਿਰ ਸ਼ਹਿਰ ਹੋ ਰਿਹਾ। ਇਹ ਹੋਣਾ ਵੀ ਜ਼ਰੂਰੀ ਹੈ, ਕਿਉਂਕਿ ਇਹ ਉਹ ਪਾਰਟੀ ਹੈ ਜਿਹੜੀ ਇਕੱਲੀ ਧਰਮ ਦੇ ਨਾਂ ਤੇ ਰਾਜਨੀਤੀ ਕਰਦੀ ਹੈ। ਨਾ ਤਾਂ ਇਹਨਾਂ ਕੋਲੇ ਕੋਈ ਮਜ਼ਦੂਰ ਦਾ ਮੁੱਦਾ, ਨਾ ਇਹਨਾਂ ਕੋਲੇ ਕੋਈ ਕਿਸਾਨ ਦਾ ਮੁੱਦਾ ਹੈ। ਕਿਸਾਨਾਂ ਦੀ ਵੀ ਕਾਤਲ ਹੈ ਤੇ ਮਜ਼ਦੂਰਾਂ ਦੀ ਵੀ ਕਾਤਲ ਹੈ ਇਹ। ਸੋ ਲੋਕਾਂ ਨੂੰ ਮਾਰ ਕੇ ਧਰਮ ਦੇ ਨਾਂ ਤੇ ਇਹ ਰਾਜਨੀਤੀ ਕਰ ਰਹੀ ਹੈ। ਸੋ ਸਾਰੇ ਲੋਕਾਂ ਨੂੰ ਜਾਗਣ ਦੀ ਅਪੀਲ ਕਰਦੇ ਆ ਵੀ ਸਾਰੇ ਲੋਕ ਜਾਗੋ, ਪਿੰਡ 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 ਇਹਨਾਂ ਦਾ ਵਿਰੋਧ ਕਰੋ। ਜਿਹੜੇ ਵੀ ਪਿੰਡ ਆਉਣ, ਉਸੇ ਪਿੰਡੋਂ ਇਹ ਭਜਾਏ ਜਾਣ, ਕਿਉਂਕਿ ਇਹਨਾਂ ਨੇ ਦੇਸ਼ ਦਾ ਸੱਤਿਆਨਾਸ਼ ਕਰਤਾ। ਜਿਹੜੀ ਮੋਦੀ ਸਰਕਾਰ ਆਈ ਹੈ, ਇਹਨਾਂ ਨੇ ਬੰਦਰਗਾਹਾਂ ਵੇਚਤੀਆਂ, ਏਅਰਪੋਰਟ ਵੇਚਤੇ, ਸਭ ਕੁਝ ਵੇਚ ਚੁੱਕੇ ਆ। ਜਿਹੜਾ ਬਚਿਆ ਕੁਚਿਆ ਦੇਸ਼ ਹੈ, ਉਹ ਬਚਾ ਲਓ। ਜੇ ਇਹਨਾਂ ਨੂੰ ਭਜਾਓਗੇ ਤਾਂ ਦੇਸ਼ ਬਚੂਗਾ, ਨਹੀਂ ਇਹਨਾਂ ਨੇ ਧਰਮ ਦੇ ਨਾਂ ਤੇ ਦੇਸ਼ ਨੂੰ ਉਜਾੜ ਦੇਣਾ। ਇੰਨੀਆਂ ਕੁ ਬੇਨਤੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਤਾਂ ਵੀਰੇ ਕਿਉਂਕਿ ਸਾਰੇ ਦੇਸ਼ ਦੇ ਵਿੱਚੋਂ Bjp ਦਾ ਖਾਤਮਾ ਹੋ ਗਿਆ, Bjp ਦੀਆਂ ਸਾਰੇ ਦੇਸ਼ ਨੇ ਜੜ੍ਹਾਂ ਪੱਟਤੀਆਂ ਤੇ ਪੰਜਾਬ ਦੇ ਵਿੱਚ ਜਿਹੜੇ ਲੋਕ ਪੱਗਾਂ 'ਚ ਸਿਰ ਫਸਾਈ ਫਿਰਦੇ ਨੇ ਜਾਂ ਜਿਹੜੇ ਇਹਨਾਂ ਦੀ ਸਪੋਰਟ ਕਰਦੇ ਨੇ, ਉਹਨਾਂ ਨੂੰ ਥੋੜ੍ਹੀ ਜਿਹੀ ਸ਼ਰਮ ਕਰਨੀ ਚਾਹੀਦੀ ਆ। ਜਿੱਥੇ ਐਡੇ ਵੱਡੇ ਅੰਦੋਲਨ ਨੇ ਜਿਹੜਾ ਖਨੌਰੀ ਬਾਰਡਰ ਤੇ ਸਿੰਘੂ ਬਾਰਡਰ ਤੇ ਚੱਲਦਾ ਪਿਆ, ਜਿਹਨੇ ਇਹਨਾਂ ਦੀਆਂ ਜੜ੍ਹਾਂ ਪੱਟੀਆਂ ਨੇ, ਜੇ ਐਡੇ ਹੀ ਵੱਡਾ ਅੰਦੋਲਨ ਲੜ ਕੇ ਕਿਸਾਨਾਂ ਨੇ ਜੜ੍ਹਾਂ ਪੱਟੀਆਂ ਤੇ ਅੱਜ ਸ਼ਰਮ ਦੀ ਗੱਲ ਆ ਜਿਹੜੇ ਲੋਕ ਇਹਨਾਂ ਦੀਆਂ ਰੈਲੀਆਂ ਦੇ ਵਿੱਚ ਇਕੱਠੇ ਹੁੰਦੇ ਨੇ, ਚਾਹੇ ਅਤੇ ਪੁਰਾਣੇ ਮੂਡ ਦੇ ਸਗੋਂ ਤੁਸੀਂ ਉਹਨਾਂ ਲੀਡਰਾਂ ਨੂੰ ਪੁੱਛੋ, ਅੱਜ ਦੇਸ਼ ਦੇ ਵਿੱਚ ਅੱਗ ਲੱਗੀ ਖੜ੍ਹੀ ਹੈ, ਕਿਸਾਨ ਨੂੰ ਮਾਰਿਆ ਜਾ ਰਿਹਾ, ਕਿਸਾਨ ਨੂੰ ਲੁੱਟਿਆ ਜਾ ਰਿਹਾ ਤੇ ਤੁਸੀਂ ਸਾਰੇ ਭੱਜ ਭੱਜ ਕੇ ਪੰਜਾਬ ਦੇ ਵਿੱਚੋਂ Bjp ਦੇ ਪਿੱਠੂ ਬਣ ਕੇ ਤੁਸੀਂ ਕੰਮ ਕਰ ਰਹੇ ਜੇ, ਚਾਹੇ ਜਾਖੜ ਪਰਿਵਾਰ ਹੋਵੇ, ਚਾਹੇ ਕੈਪਟਨ ਪਰਿਵਾਰ ਹੋਵੇ, ਚਾਹੇ ਸੋਢੀ ਪਰਿਵਾਰ ਹੋਵੇ। ਪਹਿਲਾਂ ਕਾਂਗਰਸ ਦੀਆਂ ਸੱਤਾ ਦੀਆਂ, ਅੱਜ ਇਹਨਾਂ ਨੂੰ ਇਹਨਾਂ ਦੀ ਅਸੀਂ Bjp ਫੜਨਾ ਚਾਹੁੰਦੀ ਸੀ ਤੇ ਭੱਜ ਭੱਜ ਉਧਰ ਲੱਗੇ ਜਿਹੜੇ ਕਿਸਾਨਾਂ ਦੇ ਨਾਲ, ਜਿਹੜਾ ਹੈਗਾ ਕਿਸਾਨਾਂ ਦੀ ਪਿੱਠ ਪਿੱਛੇ ਛੁਰਾ ਮਾਰਦੇ ਪਏ ਨੇ, ਜਿਹੜੇ ਇਹਨਾਂ ਨੂੰ 70 ਸਾਲ ਇਹਨਾਂ ਦੇ ਪਰਿਵਾਰਾਂ ਨੂੰ ਰਾਜ ਕਰਨ ਦਾ ਮੌਕਾ ਦਿੱਤਾ।
ਪੱਗਾਂ 'ਚ ਸਿਰ ਮੁਰਦਾਬਾਦ! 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 ਸ਼ਰਮ ਕਰੋ, ਸ਼ਰਮ ਕਰੋ! ਪੱਗਾਂ 'ਚ ਸਿਰ, ਸ਼ਰਮ ਕਰੋ! ਸ਼ਰਮ ਕਰੋ, ਸ਼ਰਮ ਕਰੋ! ਸ਼ਰਮ ਹੋਣੀ ਚਾਹੀਦੀ ਹੈ। ਇਹ ਦੇਸ਼ ਦੇ ਕਿਸਾਨ ਆ।
ਸੋ ਸੁਣੋ ਇਧਰ ਗੱਲ ਦੋ ਦੋ।
ਜਿਨ੍ਹਾਂ ਵੀਰਾਂ ਨੇ ਪੱਗਾਂ 'ਚ ਸਿਰ ਫਸਾ ਕੇ Bjp ਦੀ ਇੱਥੇ ਰੈਲੀ 'ਚ ਪਹੁੰਚ ਰਹੇ ਆ, ਉਹਨਾਂ ਨੂੰ ਸ਼ਰਮ ਨਾਲ ਡੁੱਬ ਕੇ ਮਰ ਜਾਣਾ ਚਾਹੀਦਾ। ਜਦੋਂ ਸ਼ੀਸ਼ੇ ਮੂਹਰੇ ਖੜ ਕੇ ਤੁਸੀਂ ਪੱਗ ਬੰਨ੍ਹਦੇ ਹੋ, ਉਦੋਂ ਮਾੜਾ ਮੋਟਾ ਆਪਦੇ ਗੁਰੂਆਂ ਨੂੰ ਯਾਦ ਕਰ ਲਿਆ ਕਰੋ, ਆਪਦੇ ਧਰਮ ਨੂੰ ਯਾਦ ਕਰ ਲਿਆ ਕਰੋ ਵੀ ਕਿਹਦੀ ਸਪੋਰਟ ਕਰਨ ਚੱਲੇ ਹੋ। ਜਿਹੜਾ ਦੇਸ਼ ਨੂੰ ਉਜਾੜ ਰਿਹਾ, ਜਿਹੜਾ ਦੇਸ਼ ਤੇ ਸਿਰਫ ਇੱਕ ਧਰਮ ਦੀ ਰਾਜਨੀਤੀ ਖੇਡ ਰਿਹਾ, ਉਹਦੀ ਸਪੋਰਟ ਕਰਨ ਚੱਲੇ ਹੋ ਤੁਸੀਂ। ਤੁਸੀਂ ਆਪਦੇ ਹੀ ਲੋਕਾਂ ਨੂੰ ਜਿਹੜਾ ਮਾਰ ਰਿਹਾ, ਉਹਦੀ ਸਪੋਰਟ ਕਰਨ ਚੱਲੇ ਹੋ। ਸ਼ਰਮ ਕਰੋ, ਸ਼ਰਮ ਨਾਲ ਮਰਨਾ ਚਾਹੀਦਾ ਉਹਨਾਂ ਲੋਕਾਂ ਨੂੰ।
ਬੇਨਤੀ ਕਰਦਾ ਕਿਸਾਨ ਜਿਹੜੇ ਪੱਗਾਂ ਸਿਰ ਫਸਾਈ ਨਾ, ਜੇ ਤੋਂ ਕਿਸਾਨੀ ਨੂੰ ਇਸ ਧਰਤੀ ਮਾਂ ਦਾ ਜੰਮਿਆ ਖਾਂਦੇ ਨੇ ਤੇ Bjp ਦੀ ਸਪੋਰਟ ਨਾ ਕਰਨ, ਪਿੰਡਾਂ 'ਚ ਨਾ ਵੜਨ ਦਿੱਤਾ ਜਾਵੇ ਇਹਨਾਂ ਨੂੰ। ਇਹ ਕਾਤਲ ਪਾਰਟੀ ਆ। ਇੱਕ ਦਲ ਬਦਲੂਆਂ ਦੀ ਸਮਝ ਨਹੀਂ ਆਉਂਦੀ ਵੀ ਇਹਨਾਂ ਨੂੰ ਕੁਰਸੀ ਨਾਲ ਪਿਆਰ ਆ, ਜਨਤਾ ਨਾਲ ਪਿਆਰ ਨਹੀਂ ਗਾ ਜਿਹੜੇ ਇਹਨਾਂ ਨੂੰ ਵੋਟ ਪਾਉਂਦੇ ਨੇ। ਬਿਲਕੁਲ ਇਹਨਾਂ ਦਾ ਪਿੰਡਾਂ 'ਚ ਵਿਰੋਧ ਕਰਾਂਗੇ, ਵੜਨ ਨਹੀਂ ਦਿੱਤਾ ਜਾਊਗਾ। ਕਿਸਾਨ ਏਕਤਾ ਜਿੰਦਾਬਾਦ ਹੈ ਤੇ ਰਹੂਗੀ ਤੇ Bjp ਮੁਰਦਾਬਾਦ ਆ, ਮੁਰਦਾਬਾਦ ਰਹੂਗੀ। ਇਹਨਾਂ ਨੂੰ ਪਿੰਡਾਂ 'ਚ ਪੂਰੇ ਸਵਾਲ ਕੀਤੇ ਜਾਣਗੇ। ਇਹ ਰਾਣੇ ਸੋਢੀ ਨੂੰ ਸ਼ਰਮ ਨਹੀਂ ਆਉਂਦੀ? ਚੌਰਿਆ, ਤੂੰ ਕਿੱਥੋਂ ਚੱਲਿਆ, ਕਿੱਥੇ ਆਣ ਕੇ ਤੂੰ ਆਇਆ ਹੈ? ਤੁਹਾਨੂੰ ਸ਼ਰਮ ਚਾਹੀਦੀ ਮਾੜੀ ਮੋਟੀ। ਆਪਦੀ ਕੁਰਸੀ ਖਾਤਰ ਤੁਸੀਂ ਇੱਥੇ ਮਤਲਬ ਵੋਟਾਂ ਮੰਗਣ ਆਉਂਦੇ ਜੀ। ਤੁਹਾਨੂੰ ਤੁਹਾਡੇ ਘਰ ਦੇ ਨਹੀਂ ਪੁੱਛਦੇ ਤੇ ਤੁਸੀਂ ਲੋਕਾਂ ਨੂੰ ਆਣ ਕੇ ਇੱਥੇ ਵੋਟਾਂ ਮੰਗਦੇ ਜੀ। ਕਿੰਨਾ ਤੁਸੀਂ ਪੰਜਾਬ ਤੇ ਲੋਡ ਪਾਉਂਦੇ ਜੀ, ਹੈਂ? ਫਿਰ ਸਾਡਾ ਆਹ ਹੋ ਗਿਆ ਤਾਂ ਵੀ ਕਿਸਾਨ ਐ ਕਰਦੇ, ਹੋਰ ਕਿਸਾਨ ਤੁਹਾਨੂੰ ਜੁੱਤੀਆਂ ਦੇ ਹਾਰ ਹੀ ਪਾਉਣਗੇ, ਹੋਰ ਕੀ ਕਰਨਗੇ? ਧੰਨਵਾਦ ਜੀ।
ਕਰ ਲਓ, ਕਰ ਲਓ।
ਕਿਸਾਨ ਏਕਤਾ।
ਮੁਰਦਾਬਾਦ, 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 ਮੁਰਦਾਬਾਦ।